ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਸ਼ਡਿਊਲ ਜਾਰੀ ਕੀਤਾ ਗਿਆ, ਜਿਸ ਤੋਂ ਭਾਵ ਦਸ ਤਰੀਕ ਨੂੰ ਜਿਹੜਾ ਦਸ ਅਪ੍ਰੈਲ ਨੂੰ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾਣਗੇ ਤੇ ਵਾਪਸੀ ਉੱਨੀ ਅਪ੍ਰੈਲ ਨੂੰ ਜਿਹੜੀ ਆ ਭਾਰਤ ਦੇ ਵਿੱਚ ਵਾਪਸੀ ਜਿਹੜੀ ਹੈ ਸਿੱਖ ਸ਼ਰਧਾਲੂਆਂ ਦੀ ਹੋਵੇਗੀ। ਤਾਂ ਹੁਣ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸਿੱਖ ਸ਼ਰਧਾਲੂ ਵਿਸਾਖੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਜਾ ਸਕਦੇ ਨੇ। ਕੁੱਲ ਤਿੰਨ ਹਜ਼ਾਰ ਸ਼ਰਧਾਲੂ ਜਿਹੜੇ ਆ ਸਿੱਖ ਹੋਣਗੇ, ਉਹ ਪਾਕਿਸਤਾਨ ਦੇ ਵਿੱਚ ਜਾ ਸਕਣਗੇ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਸ ਦੇ ਬਾਰੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸਿੱਖ ਸ਼ਰਧਾਲੂ ਜਿਹੜੇ ਆ ਪਾਕਿਸਤਾਨ ਦੇ ਵਿੱਚ ਗਏ ਸੀ, ਰਵਾਨਾ ਹੋਏ ਸੀ, ਤਾਂ ਵਾਪਸ ਸਰਬਜੀਤ ਕੌਰ ਜਿਹੜੀ ਆ ਭਾਰਤ ਨਹੀਂ ਆਈ ਸੀ। ਤਾਂ ਇਸੇ ਦੇ ਸਬੰਧ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਨਿਯਮ ਸਖਤ ਕੀਤੇ ਜਾ ਸਕਦੇ ਨੇ। ਤਾਂ ਹੁਣ ਸ਼ਡਿਊਲ ਜਾਰੀ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਪਰਮਿਸ਼ਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਸ਼ਡਿਊਲ ਵੀ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਦਾ ਜਾਰੀ ਕੀਤਾ ਗਿਆ। ਕਹਿਣ ਤੋਂ ਭਾਵ ਦਸ ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਜੱਥਾ ਜਿਹੜਾ ਰਵਾਨਾ ਹੋ ਸਕਦਾ ਹੈ ਤੇ ਉੱਨੀ ਅਪ੍ਰੈਲ ਨੂੰ ਪਾਕਿਸਤਾਨ ਤੋਂ ਵਾਪਸ ਜਿਹੜੇ ਆ ਸਿੱਖ ਸ਼ਰਧਾਲੂ ਵਾਪਸ ਆਉਣਗੇ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਵਿਸਾਖੀ ਦੇ ਮੌਕੇ ਸਿੱਖ ਸ਼ਰਧਾਲੂਆਂ ਨੂੰ ਵੱਡਾ ਤੋਹਫਾ ਮਿਲੇਗਾ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਸਕਦੇ ਨੇ। ਦਸ ਅਪ੍ਰੈਲ ਨੂੰ ਜਾ ਸਕਦੇ ਨੇ ਤੇ ਉੱਨੀ ਅਪ੍ਰੈਲ ਨੂੰ ਵਾਪਸ ਭਾਰਤ ਵਾਪਸੀ ਉਹਨਾਂ ਦੀ ਹੋਵੇਗੀ। ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ।